ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਹੈਲੀਕਾਪਟਰ ਆ ਗਿਆ। ਉਹ ਦੇਖੋ, ਆ ਗਿਆ, ਆ ਗਿਆ, ਅੱਗੇ ਨੂੰ ਹੀ ਆ ਰਿਹਾ ਹੈਲੀਕਾਪਟਰ, ਰਾਸ਼ਨ ਦੇ ਕੇ ਜਾਏਗਾ ਸਾਨੂੰ। ਆ ਜਾ, ਆ ਜਾ, ਇੱਧਰ ਨੂੰ ਆ ਜਾ ਬਾਈ। ਮਾਨ ਸਾਹਿਬ ਦਾ ਹੈਲੀਕਾਪਟਰ ਆ ਗਿਆ। ਵਾਹ ਜੀ ਵਾਹ, ਰਾਸ਼ਨ ਦਾ ਬੋਰਾ ਸਿੱਟ ਕੇ ਜਾਏਗਾ। ਆ ਜਾ, ਆ ਜਾ, ਆ ਜਾ, ਥੋੜਾ ਹੋਰ ਅੱਗੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਦੇਖ ਲਿਆ, ਉਹ ਅੰਦਰ ਬੈਠਿਆਂ ਨੇ ਦੇਖ ਲਿਆ। ਉਹ ਲਾਈਟਾਂ ਮਾਰ ਰਿਹਾ, ਉਹ ਲਾਈਟਾਂ ਮਾਰ ਰਿਹਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਆ ਗਿਆ, ਸਾਡੇ ਸਿਰ ਤੇ ਉੱਤੇ ਆ ਗਿਆ। ਲੈ ਸਿੱਟ ਬੋਰੀ, ਸਿੱਟ ਰਾਸ਼ਨ ਦੀ, ਜਲਦੀ ਸਿੱਟ। ਚੱਲ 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 ਚੱਲ। ਉਹ ਇੱਧਰ, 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 ਇੱਧਰ। ਉਹ ਲੰਘ ਗਿਆ ਇਹ ਤਾਂ। ਉਹ ਯਾਰ ਸਿੱਟ ਜਾ ਹੁਣ, ਰਾਸ਼ਨ ਦਾ ਸਿੱਟਿਆ ਨੀਗਾ। ਓਹੋ, ਉਹ ਸਿੱਟਤਾ, ਸਿੱਟਤਾ, ਸਿੱਟਤਾ। ਕੀ ਸਿੱਟਿਆ, ਕੀ ਸਿੱਟਿਆ, ਕੀ ਸਿੱਟਿਆ? ਉਹ ਚੱਕ ਲਿਆ। ਓਹੋ, ਉਹ ਕੁੱਤਿਓ, ਉਹ ਸਾਰੀਆਂ ਝੋਪੜੀਆਂ ਉਡਾਤੀਆਂ ਓਏ। ਆਇਆ ਤਾਂ ਤੂੰ ਰਾਸ਼ਨ ਦੇਣ ਸੀ, ਸਾਰਾ ਨੁਕਸਾਨ ਕਰਕੇ ਭੱਜ ਜਾ। ਕਿਸ਼ਤੀਆਂ ਭੇਜੋ, ਕਿਸ਼ਤੀਆਂ ਲੋਕਾਂ ਦੇ।